akali dal ਬਾਦਲ ਦੇ ਆਪਸੀ ਕਲੇਸ਼ ਦੇ ਵਿੱਚ ਐਂਟਰੀ ਹੋਈ pardeep kaler ਦੀ। ਪਹਿਲਾਂ ਸੁਖਬੀਰ ਸਿੰਘ ਬਾਦਲ ਕੇਵਲ ਆਪਣਿਆਂ ਦੇ ਨਿਸ਼ਾਨੇ ਤੇ ਸੀ, ਆਪਣੇ ਭਾਵ ਜਿਹੜੇ ਬਾਗੀ ਅਕਾਲੀ ਆਪਣੇ ਆਪ ਨੂੰ ਅਖਵਾ ਰਹੇ ਸੀ, ਪਰ ਹੁਣ pardeep kaler ਨੇ ਇੱਕ ਅਜਿਹੇ ਇਲਜ਼ਾਮ ਲਾ ਕੇ, ਅਜਿਹੇ ਇਲਜ਼ਾਮਾਂ ਦੀ ਝੜੀ ਲਾ ਕੇ ਸੁਖਬੀਰ ਸਿੰਘ ਬਾਦਲ ਨੂੰ ਸਮੁੱਚੇ ਪੰਥ ਦੇ ਜਿਹੜਾ ਹੈਗਾ ਸਵਾਲਾਂ ਦੇ ਨਿਸ਼ਾਨੇ ਦੇ ਉੱਤੇ ਲਿਆਂਦਾ ਵੀ ਆਹ ਕੀ ਹੋਇਆ। ਸਮੁੱਚਾ ਸ਼੍ਰੋਮਣੀ akali dal ਬਾਦਲ ਪਿਛਲੇ ਇੱਕ ਦਹਾਕੇ ਤੋਂ ਉਹ ਸਵਾਲੀਆ ਚਿੰਨ੍ਹਾਂ ਦੇ ਵਿੱਚ ਘਿਰਿਆ ਹੋਇਆ ਸੀ ਵੀ ਆਖਰ ਬੇਅਦਬੀ ਕਰਨ ਵਾਲਿਆਂ ਨੂੰ ਜਿਹੜਾ ਹੈ ਉਹ ਪੁਸ਼ਤ ਪਨਾਹੀ ਕਿਹਨੇ ਕੀਤੀ। ਡੇਰਾ ਸਿਰਸਾ ਦੇ ਮੁਖੀ ਰਾਮ ਰਹੀਮ ਨੂੰ ਮੁਆਫੀ ਦੇਣ ਦੀ ਜਿਹੜੀ ਹੈ ਉਹ ਚਿੱਠੀ ਕਿੱਥੋਂ ਆਈ? ਬਹੁਤ ਵੱਡੇ ਸਵਾਲ ਨੇ। ਕੀ ਵਾਕਈ ਇਸ ਤਰ੍ਹਾਂ ਹੋਇਆ ਹੋਵੇਗਾ? ਭਰੋਸਾ ਕੀ ਕੀਤਾ ਜਾ ਸਕਦਾ pardeep kaler ਦੇ ਉੱਤੇ, ਜਿਹੜਾ ਕਿ ਵਿਅਕਤੀ ਦੇ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਕਰਨ ਦੇ ਇਲਜ਼ਾਮ ਨੇ? ਮੁਆਫੀ ਤੇ ਡੇਰੇ ਵਾਲੇ ਨੇ ਮੰਗੀ ਨਹੀਂ ਸੀ, ਮੁਆਫੀ ਤੇ ਦਲਜੀਤ ਸਿੰਘ ਚੀਮਾ ਨੇ ਹਿੰਦੀ ਤੋਂ ਜਦੋਂ ਪੰਜਾਬੀ ਬਣਾਈ ਉਹ ਥੱਲੇ ਆਪਣੇ ਆਪ ਹੀ ਲਿਖਤਾ, pardeep kaler ਕਹਿ ਰਿਹਾ, ਉਹਨਾਂ ਨੇ ਲਿਖਤਾ ਭਾਈ ਖਿਮਾ ਯਾਚਨਾ। ਪਵਿੱਤਰ ਗ੍ਰੰਥ ਦੀ ਬੇਅਦਬੀ ਹੋਈ ਹੈ, ਉਸ ਆਗੂ ਤੋਂ ਉਮੀਦਾਂ ਹੋਣੀਆਂ ਚਾਹੀਦੀਆਂ ਸੀ ਵੀ ਉਹ ਇਹਨਾਂ ਹਾਲਾਤਾਂ ਦੇ ਵਿੱਚ ਪੰਥ ਦੀ ਅਗਵਾਈ ਕਰਦਾ, ਪਰ ਅੱਜ ਉਹ ਬਹੁਤ ਭੱਦੇ ਤੇ ਬਹੁਤ ਜਿਹੜਾ ਸੰਗੀਨ ਤੋਹਮਤਾਂ ਦੇ ਇਲਜ਼ਾਮਾਂ ਦੇ ਵਿੱਚ, ਸੰਗੀਨ ਸਵਾਲਾਂ ਦੇ ਵਿੱਚ ਘਿਰ ਚੁੱਕਾ ਹੈ। ਉਹਦਾ ਨਾਮ ਹੈ ਸੁਖਬੀਰ ਸਿੰਘ ਬਾਦਲ। Jasveer Singh Show ਦੇਖਣ ਵਾਲੇ ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀ ਅਕਾਲੀ ਸਿਆਸਤ ਦੇ ਵਿੱਚ ਸਭ ਕੁਝ ਠੀਕ ਬਿਲਕੁਲ ਨਹੀਂ ਚੱਲ ਰਿਹਾ। ਤੁਹਾਨੂੰ ਇਸ ਗੱਲ ਦਾ ਪਤਾ ਹੀ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਲੋਕ ਸਭਾ ਚੋਣਾਂ ਦੀ ਹਾਰ ਤੋਂ ਬਾਅਦ ਸ਼੍ਰੋਮਣੀ akali dal ਬਾਦਲ ਦੇ ਵਿੱਚ ਜਿਹੜਾ ਹੈਗਾ ਆਪਸੀ ਜਿਹੜਾ ਘਮਸਾਨ ਉਹ ਜਾਰੀ ਹੈ। ਸ਼੍ਰੋਮਣੀ akali dal ਬਾਦਲ ਦੇ ਵੱਡੇ ਲੀਡਰ ਤੇ ਛੋਟੇ ਲੀਡਰ, ਬਜ਼ੁਰਗ ਤੇ ਨੌਜਵਾਨ ਜਿਹੜੇ ਇੱਕ ਦੂਜੇ ਦੇ ਉੱਤੇ ਤੋਹਮਤਾਂ, ਇਲਜ਼ਾਮਬਾਜ਼ੀਆਂ, ਦੋਸ਼ ਲਾਉਂਦੇ ਜਿਹੜੇ ਨੇ ਸਾਹਮਣੇ ਨਜ਼ਰ ਆਉਂਦੇ ਰਹੇ ਨੇ। ਪਰ ਇਸ ਆਪਸੀ ਜਿਹੜਾ ਕਲੇਸ਼ ਦੇ ਵਿੱਚ ਇੱਕ ਬਾਹਰੀ ਵਿਅਕਤੀ ਨੇ ਜਿਹੜੀ ਉਹ ਐਂਟਰੀ ਕੀਤੀ, ਉਹਦਾ ਨਾਮ ਹੈ pardeep kaler। Pardeep kaler ਜਿਹੜਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਬੇਅਦਬੀ ਮਾਮਲਿਆਂ ਦਾ ਬਤੌਰ ਮੁਲਜ਼ਮ ਵਜੋਂ ਨਾਮਜ਼ਦ ਹੈ। ਲੰਬਾ ਸਮਾਂ ਭਗੌੜਾ ਰਹਿਣ ਤੋਂ ਬਾਅਦ ਇਸ ਦੋ ਹਜ਼ਾਰ ਚੌਵੀ ਵਰ੍ਹੇ ਦੇ ਪਹਿਲੇ ਮਹੀਨੇ ਜਿਹੜਾ ਕਿ ਅਯੁੱਧਿਆ ਦੇ ਵਿੱਚ ਰਾਮ ਮੰਦਿਰ ਦੇ ਉਦਘਾਟਨ ਮੌਕੇ ਉਹਦੀਆਂ ਤਸਵੀਰਾਂ ਮੀਡੀਆ 'ਚ ਆਉਂਦੀਆਂ, ਭਾਰਤੀ ਜਨਤਾ ਪਾਰਟੀ ਦੇ ਆਗੂਆਂ ਦੇ ਨਾਲ ਪੰਥ ਵੱਲੋਂ, ਸਿੱਖ ਪੰਥ ਵੱਲੋਂ ਵਿਰੋਧਤਾ ਕਰਨ ਤੋਂ ਬਾਅਦ pardeep kaler ਦੀ ਗ੍ਰਿਫਤਾਰੀ ਹੁੰਦੀ ਹੈ, ਪਰ ਜਲਦੀ ਜਿਹੜਾ ਜ਼ਮਾਨਤ ਮਿਲ ਜਾਂਦੀ ਹੈ। akali dal ਬਾਦਲ ਦੇ ਆਪਸੀ ਕਲੇਸ਼ ਦੇ ਵਿੱਚ ਐਂਟਰੀ ਹੋਈ pardeep kaler ਦੀ। ਕਲੇਰ ਨੇ ਅਜਿਹੇ ਬਿਆਨ ਜਿਹੜਾ ਇੱਕ ਨਿੱਜੀ ਚੈਨਲ ਦੇ ਉੱਤੇ ਪਹਿਲਾਂ ਇੱਕ ਸੀਨੀਅਰ ਜਰਨਲਿਸਟ ਨੂੰ ਦਿੱਤੇ, ਉਸ ਤੋਂ ਬਾਅਦ ਮੇਨ ਸਟ੍ਰੀਮ ਮੀਡੀਆ ਦੇ ਵਿੱਚ ਵੀ ਅੱਜ ਜਿਹੜੀ ਲੰਬੀ ਚੌੜੀ ਜਿਹੜੀ ਆਉਂਦੀ ਇੰਟਰਵਿਊ ਸੁਬਾਹ ਤੋਂ ਲੈ ਕੇ ਚੱਲ ਰਹੀਆਂ ਨੇ। ਤਾਂ ਇਹਨਾਂ ਆਪਸੀ akali dal ਦੇ ਕਲੇਸ਼ ਦੇ ਦਰਮਿਆਨ ਹੀ ਜਿਹੜਾ pardeep kaler ਦੇ ਜਿਹੜੇ ਦਾਅਵੇ ਨੇ, pardeep kaler ਦੇ ਜਿਹੜੇ ਇਲਜ਼ਾਮ ਨੇ, ਉਹਨੇ ਅਕਾਲੀ ਸਿਆਸਤ ਤੋਂ ਬਾਹਰ ਨਿਕਲ ਕੇ ਵੀ ਜਿਹੜਾ ਪੰਥਕ ਸਿਆਸਤ ਦੇ ਵਿੱਚ ਖਲਬਲੀ ਜਿਹੜੀ ਹੈ ਮਚਾ ਦਿੱਤੀ ਹੈ। pardeep kaler ਬੇਸ਼ੱਕ ਭਰੋਸੇਯੋਗ ਨਹੀਂ ਹੈ, pardeep kaler ਬੇਸ਼ੱਕ ਪੰਥ ਪੰਜਾਬ ਦਾ ਫਿਕਰਮੰਦ ਜਾਂ ਜਿਹੜਾ ਹੈਗਾ ਉਹ ਚਿੰਤਤ ਬਿਲਕੁਲ ਨਹੀਂ ਹੈ। pardeep kaler ਤੇ ਉਹ ਹੈ ਜਿਹਦੇ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬੇਅਦਬੀ ਦੇ ਮਾਮਲੇ ਦੇ ਜਿਹੜੇ ਬੇਅਦਬੀ ਕਰਨ ਦੇ ਜਿਹੜੇ ਇਲਜ਼ਾਮ ਨੇ, ਅਦਾਲਤ ਦੇ ਵਿੱਚ ਕਬੂਲਨਾਮੇ ਜਿਹੜੇ ਨੇ ਡੇਰਾ ਪ੍ਰੇਮੀਆਂ ਦੇ ਹੋਏ ਨੇ, ਉਹਨਾਂ ਦੇ ਵਿੱਚੋਂ ਸ਼ਾਮਲ ਆ pardeep kaler। ਪਰ ਇਹਨਾਂ ਸਮਿਆਂ ਦੇ ਵਿੱਚ ਜਦੋਂ ਇੱਕ ਵੱਡੀ ਖਬਰ ਇਹ ਚੱਲ ਰਹੀ ਸੀ ਕਿ ਸ਼੍ਰੋਮਣੀ akali dal ਦੇ ਪ੍ਰਧਾਨ sukhbir badal ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜਾ ਹੈਗਾ ਕਿਹੜੇ ਦਿਨ ਜਿਹੜਾ ਮੁੜ ਤੋਂ ਬੁਲਾਇਆ ਜਾ ਸਕਦਾ ਹੈ ਜਾਂ ਕਿਹੜੇ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਦੇ jathedar ਸਾਹਿਬਾਨ ਜਿਹੜੇ ਨੇ, ਪੰਜ ਤਖਤਾਂ ਦੇ jathedar ਸਾਹਿਬਾਨ ਜਿਹੜੇ ਨੇ, ਸੁਖਬੀਰ ਸਿੰਘ ਬਾਦਲ ਤੇ ਬਾਕੀ ਅਕਾਲੀਆਂ ਬਾਰੇ ਜਿਹੜਾ ਹੈਗਾ ਕੋਈ ਫੈਸਲਾ ਸੁਣਾ ਸਕਦੇ ਨੇ, ਇਹਨਾਂ ਨੂੰ ਪੰਥ ਜਿਹੜੀ ਪੰਥ ਦੀ ਮਰਿਆਦਾ ਦੇ ਅਨੁਸਾਰ ਸੇਵਾ ਲਾ ਸਕਦੇ ਨੇ ਜਾਂ ਇਸ ਤੋਂ ਵੱਧ ਸੇਵਾ ਤੋਂ ਵੱਧ ਜਿਹੜੀ ਹੈਗੀ ਹੈ ਜਾਂ ਖਾਲਸਾ ਪੰਥ ਜਿਹੜਾ ਕੋਈ ਸਜ਼ਾ ਦੀ ਜਿਹੜੀ ਹੈ ਤਫਤੀਸ਼ ਪੇਸ਼ ਕਰ ਸਕਦਾ ਵੀ ਇਹਨਾਂ ਨੂੰ ਕਿਸ ਤਰ੍ਹਾਂ ਦੀ ਸਜ਼ਾ ਹੋਵੇ, ਕਿਹੜੀ ਸੇਵਾ ਲਾਈ ਜਾਵੇ। ਉਹਦੇ ਦਰਮਿਆਨ ਜਿਹੜਾ pardeep kaler ਨੇ ਬੇਅਦਬੀ ਮਾਮਲੇ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਡੇਰਾ ਰਾਮ ਰਹੀਮ ਮੁਖੀ ਨੂੰ ਜਿਹੜਾ ਉਹ ਮੁਆਫੀ ਮਾਮਲੇ ਦੇ ਉੱਤੇ ਜਿਹੜਾ ਹੈਗਾ ਬਹੁਤ ਜਿਹੜੇ ਵੱਡੇ ਖੁਲਾਸੇ ਕਰ ਦਿੱਤੇ ਨੇ, ਕਿਉਂਕਿ ਸਮੁੱਚਾ ਸ਼੍ਰੋਮਣੀ akali dal ਬਾਦਲ ਪਿਛਲੇ ਇੱਕ ਦਹਾਕੇ ਤੋਂ ਉਹ ਸਵਾਲੀਆ ਚਿੰਨ੍ਹਾਂ ਦੇ ਵਿੱਚ ਘਿਰਿਆ ਹੋਇਆ ਸੀ ਵੀ ਆਖਰ ਬੇਅਦਬੀ ਕਰਨ ਵਾਲਿਆਂ ਨੂੰ ਜਿਹੜਾ ਹੈ ਉਹ ਪੁਸ਼ਤ ਪਨਾਹੀ ਕਿਹਨੇ ਕੀਤੀ, ਆਖਰ ਡੇਰਾ ਸਿਰਸਾ ਦੇ ਮੁਖੀ ਰਾਮ ਰਹੀਮ ਨੂੰ ਮੁਆਫੀ ਦੇਣ ਦੀ ਜਿਹੜੀ ਹੈ ਉਹ ਚਿੱਠੀ ਕਿੱਥੋਂ ਆਈ। ਬਹੁਤ ਸਾਰੀਆਂ ਚਰਚਾਵਾਂ ਸੀ ਸੋਸ਼ਲ ਮੀਡੀਆ ਦੇ ਉੱਤੇ, ਮੀਡੀਆ ਦੇ ਉੱਤੇ ਇੰਟਰਵਿਊਜ਼ ਹੋਈਆਂ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੁਰਾਣੇ ਜਿਹੜੇ ਪੰਜ ਪਿਆਰੇ ਸਾਹਿਬਾਨ ਸੀ ਉਹਨਾਂ ਨੇ ਮੀਡੀਆ ਦੇ ਵਿੱਚ ਬਿਆਨ ਦਿੱਤੇ ਵੀ akali dal ਦੇ ਕਿਸੇ ਵੱਡੇ ਲੀਡਰ ਨੇ ਉਹ ਚਿੱਠੀ ਖੁਦ ਲਿਖੀ ਸੀ, ਉਹਨਾਂ ਕਿਹਾ ਹੈ, ਬਹੁਤ ਸਾਰੇ ਮੀਡੀਆ ਦੇ ਵਿੱਚ ਆ ਕੇ ਕਿਹਾ। ਪਰ ਜਦੋਂ ਚਿੱਠੀ ਲੈ ਕੇ ਆਉਣ ਵਾਲਾ ਵਿਅਕਤੀ ਜਿਹੜਾ ਕਹਿ ਰਿਹਾ ਮੈਂ ਚਿੱਠੀ ਲੈ ਕੇ ਆਇਆ, ਅਸੀਂ ਸੁਖਬੀਰ ਬਾਦਲ ਕੋਲ ਆਏ, ਉੱਥੇ ਹਿੰਦੀ ਤੋਂ ਪੰਜਾਬੀ ਦਾ ਜਿਹੜਾ ਹੈਗਾ ਉਹ ਟਰਾਂਸਲੇਸ਼ਨ ਹੋਈ ਜਾਂਦਾ, ਤਰਜਮਾ ਹੋਇਆ, ਉੱਥੇ ਆਪਣੇ ਆਪ ਸ਼ਬਦ ਜੁੜ ਗਏ। ਬਹੁਤ ਵੱਡੇ ਸਵਾਲ ਨੇ ਕਿ ਵਾਕਈ ਇਸ ਤਰ੍ਹਾਂ ਹੋਇਆ ਹੋਵੇਗਾ? ਇਹਨਾਂ ਗੱਲਾਂ ਦਾ ਨਿਤਾਰਾ ਕੌਣ ਕਰੇਗਾ? ਤੁਸੀਂ ਸਾਰਿਆਂ ਨੂੰ ਵੀਡੀਓਜ਼ ਦੇਖ ਲਈਆਂ ਨੇ, ਪਰ ਹੁਣ ਜਿਹੜੇ ਸਵਾਲ ਖੜੇ ਹੋ ਰਹੇ ਨੇ, ਪਹਿਲਾ ਮੁੱਦਾ ਇਹ ਸੀ ਕਿ ਸੁਖਬੀਰ ਸਿੰਘ ਬਾਦਲ ਹੋਣਾ ਨੇ ਆਪਣੇ ਰਾਜ ਦੇ ਵਿੱਚ ਕੁਝ ਵੱਡੇ ਜਿਹੜੇ ਨੇ ਉਹ ਜਿਹੜੇ ਅਜਿਹੇ ਕੰਮ ਕੀਤੇ ਨੇ ਜਿਹੜੇ ਪੰਥ ਦੇ ਖਿਲਾਫ ਨੇ। ਇਸ ਗੱਲ ਨੂੰ ਕਹਿ ਰਹੇ ਸੀ ਸ਼੍ਰੋਮਣੀ akali dal ਬਾਦਲ ਦੇ ਕੁਝ ਵਿਅਕਤੀ, ਜਿਨ੍ਹਾਂ ਦੇ ਵਿੱਚ ਚਰਨਜੀਤ ਸਿੰਘ ਬਰਾੜ ਜਿਹੜੇ ਨਜ਼ਦੀਕੀ ਰਹੇ ਸੁਖਬੀਰ ਬਾਦਲ ਦੇ, ਜਿਹੜਾ ਆਪਣਾ ਗੁਰਪ੍ਰਤਾਪ ਸਿੰਘ ਵਡਾਲਾ ਕਹਿੰਦੇ ਰਹੇ, ਬੀਬੀ ਜਗੀਰ ਕੌਰ ਕਹਿੰਦੇ ਰਹੇ ਤੇ ਹੋਰ ਆਗੂ ਜਿਹੜੇ ਨੇ ਸ਼੍ਰੋਮਣੀ akali dal ਦੇ ਦਰਜਨਾਂ ਆਗੂ ਜਿਹੜੇ ਕਹਿੰਦੇ ਰਹੇ ਵੀ ਭਾਈ ਸੁਖਬੀਰ ਸਿੰਘ ਬਾਦਲ ਦੇ ਰਾਜ ਦੇ ਵਿੱਚ ਇਹ ਗਲਤੀਆਂ ਹੋਈਆਂ, ਬੇਅਦਬੀ ਮਾਮਲੇ ਦੇ ਵਿੱਚ ਗਲਤੀ ਹੋਈ, ਇਜ਼ਹਾਰ ਆਲਮ ਨੂੰ ਉੱਥੇ ਜਿਹੜਾ ਹੈਗਾ ਅਹੁਦੇ ਦੇਣ ਦੇ ਵਿੱਚ ਜਿਹੜਾ ਇੱਕ ਵੱਡਾ ਗੁਨਾਹ ਹੋਇਆ, ਮਾਫੀ ਦੇਣ ਦੇ ਵਿੱਚ ਜਿਹੜੀ ਹੈ ਡੇਰਾ ਮੁਖੀ ਨੂੰ ਬਿਨ ਮੰਗੇ ਮਾਫੀ ਦੇਣ 'ਚ ਗਲਤੀ ਹੋਈ। ਉੱਥੇ ਮਾਮਲਾ ਸੀ ਹੋਰ ਕਿ ਜਿਹੜੇ ਇਲਜ਼ਾਮ ਲੱਗੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕੋਲ ਜਿਹੜੀ ਇੱਕ ਬੰਦ ਲਿਫਾਫਾ ਚਿੱਠੀ ਸੁਖਬੀਰ ਸਿੰਘ ਬਾਦਲ ਦੇ ਕੇ ਆਏ ਨੇ, ਉਹ 'ਚ ਕੀ ਹੈ? ਉੱਥੇ ਚਰਚਾ ਇਹ ਚੱਲ ਰਹੀ ਸੀ ਵੀ ਉਹ 'ਚ ਮੁਆਫੀਨਾਮਾ ਹੈ, ਉਹ 'ਚ ਸਪਸ਼ਟੀਕਰਨ ਹੈ ਜਾਂ ਉਹ 'ਚ ਕਬੂਲਨਾਮਾ ਹੈ ਵੀ ਹਾਂ ਮੈਂ ਗੁਨਾਹ ਕੀਤੇ ਨੇ, ਮੈਨੂੰ ਜੋ ਸਜ਼ਾ ਦਿਓਗੇ ਮਾਫ ਹੈ, ਜਾਂ ਉਹ 'ਚ ਮੁੱਕਰ ਗਏ ਹੈ। ਇਹ ਤੇ ਸਵਾਲ ਨੇ ਨਾ, ਉਹ ਚਿੱਠੀ ਦੇ jathedar ਸਾਹਿਬ ਨੇ ਖੋਲ੍ਹਣੀ ਹੈ ਜਾਂ ਖੋਲ੍ਹ ਲਈ ਹੈ ਜਾਂ ਨਹੀਂ ਖੋਲ੍ਹਣੀ, ਉਹ ਤੇ ਬਾਅਦ ਦੀ ਗੱਲ ਹੈ, ਪਰ ਉਹਦੇ ਵਿੱਚ ਹੀ ਜਿਹੜਾ ਉਸ ਕਲੇਸ਼ ਜੇ, ਉਸ ਚਰਚਾ ਦੇ, ਉਸ ਘਮਸਾਨ ਦੇ, ਉਸ ਘਟਨਾਵਾਂ ਦੇ ਵਿੱਚ ਇੱਕ ਵੱਡਾ ਜਿਹੜਾ ਮਾਮਲਾ ਉਹ pardeep kaler ਨੇ ਜਿਹੜਾ ਸਾਹਮਣੇ ਲਿਆਂਦਾ ਕਿ ਡੇਰਾ ਮੁਖੀ ਨੂੰ ਜਿਹੜੀ ਮੁਆਫੀ ਦੇਣ ਦਾ ਜਿਹੜਾ ਮਾਮਲਾ ਸੀਗਾ ਉਹ ਬਿਨ ਮੰਗੀ ਮੁਆਫੀ ਸੀ। pardeep kaler ਨੇ ਕਿਹਾ ਵੀ ਉਹ ਚਿੱਠੀ ਦੇ ਵਿੱਚ ਕਿਤੇ ਵੀ ਮੈਨੂੰ ਮਾਫ ਕਰ ਦਿਓ ਇਸ ਤਰ੍ਹਾਂ ਦੇ ਸ਼ਬਦ ਨਹੀਂ ਸੀ। ਇਹ ਜਿਹੜੇ ਦਾਅਵੇ pardeep kaler ਨੇ ਕਰਕੇ ਸੁਖਬੀਰ ਸਿੰਘ ਬਾਦਲ ਦੀਆਂ ਜਿਹੜੀਆਂ ਨੇ ਮੁਸ਼ਕਲਾਂ ਬਹੁਤ ਵਧਾ ਦਿੱਤੀਆਂ ਨੇ, ਕਿਉਂਕਿ ਪਹਿਲਾਂ ਸੁਖਬੀਰ ਸਿੰਘ ਬਾਦਲ ਕੇਵਲ ਆਪਣਿਆਂ ਦੇ ਨਿਸ਼ਾਨੇ ਤੇ ਸੀ, ਆਪਣੇ ਭਾਵ ਜਿਹੜੇ ਬਾਗੀ ਅਕਾਲੀ ਆਪਣੇ ਆਪ ਨੂੰ ਅਖਵਾ ਰਹੇ ਸੀ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਸ਼ੁਰੂ ਕੀਤੀ ਹੋਈ ਸੀ, ਉਹਨਾਂ ਦੇ ਨਿਸ਼ਾਨੇ ਤੇ ਸੀ। ਪਰ ਹੁਣ pardeep kaler ਨੇ ਇੱਕ ਅਜਿਹੇ ਇਲਜ਼ਾਮ ਲਾ ਕੇ, ਅਜਿਹੇ ਇਲਜ਼ਾਮਾਂ ਦੀ ਝੜੀ ਲਾ ਕੇ ਸੁਖਬੀਰ ਸਿੰਘ ਬਾਦਲ ਨੂੰ ਸਮੁੱਚੇ ਪੰਥ ਦੇ ਜਿਹੜਾ ਹੈਗਾ ਸਵਾਲਾਂ ਦੇ ਨਿਸ਼ਾਨੇ ਦੇ ਉੱਤੇ ਲਿਆਂਦਾ ਵੀ ਆਹ ਕੀ ਹੋਇਆ। ਇਹ ਤੇ ਉਹ ਸ਼ਖਸ ਕਹਿ ਰਿਹਾ ਜਿਹੜਾ ਕਹਿ ਰਿਹਾ ਮੈਂ ਚਿੱਠੀ ਲੈ ਕੇ ਗਿਆ, ਮੈਂ ਇਸ ਤਰ੍ਹਾਂ ਕੀਤਾ। ਹਾਲਾਂਕਿ ਭਰੋਸਾ ਕੀ ਕੀਤਾ ਜਾ ਸਕਦਾ pardeep kaler ਦੇ ਉੱਤੇ, ਜਿਸ ਜਿਹੜਾ ਕਿ ਵਿਅਕਤੀ ਦੇ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਕਰਨ ਦੇ ਇਲਜ਼ਾਮ ਨੇ, ਕੀ ਉਹ ਭਰੋਸੇਯੋਗ ਹੈ ਜਾਂ ਨਹੀਂ ਹੈ? ਇੱਥੇ ਇਹ ਵੀ ਸਵਾਲ ਖੜੇ ਹੋ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਆਗੂਆਂ ਨੇ ਕੀਤੇ, ਉਧਰ pardeep kaler ਹੈ, ਇੱਧਰ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਨੇ। ਅਰਸ਼ਦੀਪ ਕਲੇਰ ਨੇ ਕਿਹਾ ਵੀ ਇਹ ਜਿਹੜੇ ਇਲਜ਼ਾਮ ਨੇ ਬੇਬੁਨਿਆਦ ਨੇ। ਹਾਲਾਂਕਿ pardeep kaler ਨੂੰ ਇਹ ਪੁੱਛਿਆ ਜਾਵੇ ਵੀ ਜਦੋਂ ਬੇਅਦਬੀ ਦੇ ਵਿੱਚ ਤੇਰਾ ਨਾਮ ਬੋਲ ਰਿਹਾ, ਤੂੰ ਬੇਅਦਬੀ ਕਿਹਦੇ ਹੁਕਮਾਂ ਤੇ ਕੀਤੀ, ਕਿਹਦੇ ਇਸ਼ਾਰੇ ਤੇ ਕੀਤੀ, ਤੂੰ ਕਿਸ ਤਰ੍ਹਾਂ ਜਿਹੜੇ ਨੇ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਬੇਅਦਬੀ ਦੇ ਅੰਗ ਜਿਹੜੇ ਨੇ ਉਹ ਚੁਰਾਏ, ਸਰੂਪ ਚੋਰੀ ਕੀਤਾ, ਅੱਜ ਤੱਕ ਜਿਹੜਾ ਪੁਲਿਸ ਲੱਭ ਨਹੀਂ ਸਕੀ। ਕਈ ਪਾਸਿਓਂ ਜਿਹੜੇ ਨੇ ਉਹ ਸਵਾਲ ਆ ਰਹੇ ਨੇ, ਕਈ ਪਾਸਿਓਂ ਜਿਹੜੇ ਨੇ ਉਹ ਤੋਹਮਤਾਂ ਆ ਰਹੀਆਂ ਨੇ, ਕਈ ਪਾਸਿਓਂ ਜਿਹੜੇ ਨੇ ਮੁੱਦੇ ਉੱਠ ਰਹੇ ਨੇ। ਪੰਜਾਬ ਪੁਲਿਸ ਦੇ ਵੱਡੇ ਆਗੂ ਪਿਛਲੇ ਦਿਨੀ ਖੱਟੜਾ ਨੇ ਸ਼੍ਰੀ akal takhat ਸਾਹਿਬ ਤੇ ਜਾ ਕੇ jathedar ਸਾਹਿਬ ਨੂੰ ਜਿਹੜਾ ਤਫਤੀਸ਼ ਪੇਸ਼ ਕੀਤੀ ਹੈ ਵੀ ਉਸ ਵਕਤ ਦੀ ਅਕਾਲੀ ਭਾਜਪਾ ਸਰਕਾਰ ਨੇ ਸਾਨੂੰ ਇਸ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਮੁਕੰਮਲ ਜਾਂ ਜਾਂਚ ਢੁਕਵੀਂ ਕਰਨ ਦੇ ਵਿੱਚ ਅੜਚਣਾ ਲਾਈਆਂ ਨੇ। ਉਸ ਵਕਤ ਦੇ ਜੱਜ ਰਹੇ ਜਸਟਿਸ ਜੋਰਾ ਸਿੰਘ ਨੇ ਵੀ ਜਿਹੜਾ ਹੈਗਾ ਮੀਡੀਆ ਦੇ ਵਿੱਚ ਇਹ ਗੱਲ ਕੀਤੀ, ਮੈਂ ਤਖਤ ਸਾਹਿਬ ਤੇ ਜਾਵਾਂਗਾ, ਮੈਂ ਦੱਸਾਂਗਾ ਵੀ ਉਸ ਵਕਤ ਦੀ ਸਰਕਾਰ ਨੇ ਕਿਸ ਤਰ੍ਹਾਂ ਦੀਆਂ ਅੜਚਣਾ ਲਾਈਆਂ। ਬੇਸ਼ੱਕ pardeep kaler ਸੱਚਾ ਹੈ ਜਾਂ ਝੂਠਾ ਹੈ ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਸੁਖਬੀਰ ਸਿੰਘ ਬਾਦਲ ਹੁਣੀ ਸੱਚੇ ਨੇ ਜਾਂ ਝੂਠੇ ਨੇ ਇਹ ਆਉਣ ਵਾਲਾ ਸਮਾਂ ਦੱਸੇਗਾ। akali dal ਦਾ ਕਿਹੜਾ ਧੜਾ ਸੱਚਾ ਹੈ, ਬਾਗੀ ਧੜਾ ਜਿਹੜਾ ਕਹਿ ਰਿਹਾ ਉਹ ਸੱਚਾ ਹੈ ਜਾਂ ਜਿਹੜਾ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਸੱਚਾ ਹੈ, ਇਹ ਤੇ ਆਉਣ ਵਾਲਾ ਸਮਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਹਾਂ, ਇਹ ਗੱਲ ਸਪਸ਼ਟ ਜ਼ਰੂਰ ਹੈ ਵੀ akali dal ਦੇ ਇਤਿਹਾਸ ਦੇ ਵਿੱਚ ਇੱਕ ਸੌ ਚਾਰ ਸਾਲ ਦੇ ਇਤਿਹਾਸ ਦੇ ਵਿੱਚ ਇਸ ਤਰ੍ਹਾਂ ਦੀ ਘੜੀ ਜਿਹੜੀ ਆ ਉਹ ਬਣੀ ਨਹੀਂ ਹੋਣੀ ਕਦੇ, ਇਸ ਤਰ੍ਹਾਂ ਦਾ ਔਖਾ ਸਮਾਂ ਕਦੇ ਆਇਆ ਨਹੀਂ ਹੋਣਾ ਕਿ ਉਸ ਪਾਰਟੀ ਦਾ, ਮਹਾਨ ਪਾਰਟੀ ਦਾ ਉਹ ਆਗੂ ਜਿਨ ਤੋਂ ਬਹੁਤ ਉਮੀਦਾਂ ਪੰਥ ਨੂੰ ਹੋਣੀਆਂ ਚਾਹੀਦੀਆਂ ਸੀ, ਜਿਸ ਆਗੂ ਤੋਂ ਉਮੀਦਾਂ ਪੰਜਾਬ ਨੂੰ ਹੋਣੀਆਂ ਚਾਹੀਦੀਆਂ ਸੀ, ਜਿਸ ਆਗੂ ਤੋਂ ਉਮੀਦਾਂ ਉਸ ਕੌਮ ਨੂੰ ਹੋਣੀਆਂ ਚਾਹੀਦੀਆਂ ਸੀ ਜਿਸ ਕੌਮ ਦੇ ਅਧਿਕਾਰਾਂ ਦੇ ਉੱਤੇ ਅੱਜ ਦਿੱਲੀ ਦਰਬਾਰ ਡਾਕੇ ਮਾਰ ਰਿਹਾ ਹੈ, ਜਿਸ ਕੌਮ ਦੇ ਅਨੇਕਾਂ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਸ ਕੌਮ ਦੇ ਉਸ ਪਵਿੱਤਰ ਗ੍ਰੰਥ ਦੀ ਬੇਅਦਬੀ ਹੋਈ ਹੈ, ਉਸ ਆਗੂ ਤੋਂ ਉਮੀਦਾਂ ਹੋਣੀਆਂ ਚਾਹੀਦੀਆਂ ਸੀ ਵੀ ਉਹ ਇਹਨਾਂ ਹਾਲਾਤਾਂ ਦੇ ਵਿੱਚ ਪੰਥ ਦੀ ਅਗਵਾਈ ਕਰਦਾ, ਪਰ ਅੱਜ ਉਹ ਬਹੁਤ ਭੱਦੇ ਤੇ ਬਹੁਤ ਜਿਹੜਾ ਸੰਗੀਨ ਤੋਹਮਤਾਂ ਦੇ ਇਲਜ਼ਾਮਾਂ ਦੇ ਵਿੱਚ, ਸੰਗੀਨ ਸਵਾਲਾਂ ਦੇ ਵਿੱਚ ਘਿਰ ਚੁੱਕਾ ਹੈ। ਉਹਦਾ ਨਾਮ ਹੈ ਸੁਖਬੀਰ ਸਿੰਘ ਬਾਦਲ। ਕੀ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਸਮੁੱਚੇ ਜਿਹੜੀਆਂ ਗੁੰਝਲਦਾਰ ਕਹਾਣੀਆਂ ਬਣ ਚੁੱਕੀਆਂ ਨੇ, ਇਹਨਾਂ ਦੇ ਨਤੀਜੇ ਸਾਹਮਣੇ ਆਉਣਗੇ ਜਾਂ ਨਹੀਂ ਆਉਣਗੇ? ਕਿਉਂਕਿ ਇੱਥੇ ਹੀ ਜਿੱਥੇ ਇਹ ਕੀ ਚੀਜ਼ ਚੱਲ ਰਹੀ ਹੈ, ਇੱਕ ਹੋਰ ਹੁੰਦੀ ਹੈ ਵੀ ਮੀਡੀਆ ਦੇ ਵਿੱਚ ਕੋਈ ਬਹੁਤ ਵੱਡੀ ਖਬਰ ਚੱਲ ਰਹੀ ਹੈ, ਤਾਂ ਜੇ ਉਹ ਤੋਂ ਹੋਰ ਵੱਡੀ ਖਬਰ ਚੱਲੇ ਤਾਂ ਉਹ ਪਹਿਲਾਂ ਵਾਲੀ ਖਬਰ ਦਬਾਈ ਜਾ ਸਕਦੀ ਹੁੰਦੀ ਹੈ। ਕੱਲ੍ਹ ਸਵੇਰ ਤੋਂ ਪਹਿਲਾਂ ਖਬਰ ਇਹੋ ਚੱਲ ਰਹੀ ਸੀ ਵੀ ਕਿਸ ਦਿਨ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ jathedar ਸ਼੍ਰੀ akal takhat ਸਾਹਿਬ ਤੇ ਬਾਕੀ jathedar ਤਖਤ ਸਾਹਿਬ ਤੇ ਬੁਲਾਉਣਗੇ ਤੇ ਸੇਵਾ ਲਾਉਣਗੇ, ਸੇਵਾ ਜਾਂ ਸਜ਼ਾ। ਹਾਲਾਂਕਿ ਪੰਥ ਦੀਆਂ ਰਹੁ ਰੀਤਾਂ ਮੁਤਾਬਕ ਸ਼ਬਦ ਸੇਵਾ ਹੀ ਆ, ਪਰ ਇੱਥੇ ਇਹ ਵੀ ਸੇਵਾ ਦੇ ਵਿੱਚ ਇੱਥੇ ਇਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਕਾਲੀ ਫੂਲਾ ਸਿੰਘ ਹੁਣਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਜਦੋਂ ਮੋਰਾ ਨਾਚੀ ਦੇ ਨਾਲ ਜਾ ਰਹੇ ਸੀ, ਉਹਨਾਂ ਨੂੰ ਕੋੜੇ ਮਾਰਨ ਤੱਕ ਦੀ ਜਿਹੜੀ ਸਜ਼ਾ ਸੁਣਾ ਦਿੱਤੀ ਸੀ, ਪਰ ਉਸ ਵਕਤ ਦਾ ਮਹਾਰਾਜਾ ਨਿਮਾਣਾ ਬਣ ਕੇ ਸਿਰ ਝੁਕਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਇਆ, ਕੋੜੇ ਤੇ ਨਹੀਂ ਮਾਰੇ ਗਏ। ਪਰ ਉਸ ਰਾਜੇ ਦੀ ਜਿਹੜੀ ਨਿਮਰਤਾ ਦੇਖੋ ਤਾਂ ਉਹਦੇ ਨਾਲ ਤੁਲਨਾ ਕੀਤੀ ਜਾ ਰਹੀ ਹੈ ਸੁਖਬੀਰ ਸਿੰਘ ਬਾਦਲ ਦੇ ਉਸ ਦਿਨ ਦੀ ਪੇਸ਼ੀ ਦੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ ਨੇ, ਵੀ ਦੇਖੋ ਸਾਡਾ ਮੁਖੀ ਸੁਖਬੀਰ ਸਿੰਘ ਬਾਦਲ ਕਿੰਨੀ ਨਿਮਰਤਾ ਨਾਲ ਪੇਸ਼ ਹੋਇਆ। ਹਾਲਾਂਕਿ ਲੋਕਾਂ ਦੇ ਸਵਾਲ ਇਹ ਵੀ ਕੀਤੇ ਵੀ ਜਿਹੜੀ ਨਿਮਰਤਾ ਹੈ ਉਹ ਦਿਸ ਰਹੀ ਹੈ ਆਸੇ-ਪਾਸੇ ਇੱਕ ਜਿੱਦਾਂ ਇੱਕ ਸਰਕਲ ਆ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜਿਹੜੇ ਕੁਝ ਖਾਸ ਆਗੂ ਨੇ, ਵੀ ਕੋਈ ਸਵਾਲ ਹੀ ਨਾ ਕਰ ਰਵੇ ਸੁਖਬੀਰ ਸਿੰਘ ਬਾਦਲ ਨੂੰ, ਪਰ ਉਹ ਜਿਹੜੀ ਚੁੱਪ ਸੀ ਸੁਖਬੀਰ ਸਿੰਘ ਬਾਦਲ ਦੀ ਔਰ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਚੁੱਪ ਚਿਹਰਾ ਸੀ, ਉਹ ਖੁਦ ਜਵਾਬ ਦਿੰਦਾ ਹੈ ਵੀ ਸ਼ਾਇਦ ਉਹਨਾਂ ਸਵਾਲਾਂ ਦੇ ਜਵਾਬ ਜਿਹੜੇ ਨੇ ਉਹ ਨਹੀਂ ਹੋਣਗੇ, ਜਾਂ ਉਹਨਾਂ ਸਵਾਲਾਂ ਦੇ ਜਵਾਬ ਅਜੇ ਨਹੀਂ ਦੇਣਾ ਚਾਹੁੰਦੇ, ਜਾਂ ਉਹਨਾਂ ਸਵਾਲਾਂ ਦੇ ਜਵਾਬ ਅਜੇ ਤਿਆਰ ਹੋਣੇ ਨੇ ਜਿਹੜੇ ਸਵਾਲ ਮੀਡੀਆ ਨੇ ਕਰ ਦਿੱਤੇ ਨੇ। ਤਾਂ ਆਉਣ ਵਾਲਾ ਸਮਾਂ ਤੇ ਅਜੇ ਕੀ ਦੱਸੇਗਾ ਇਹ ਤੇ ਬੁਝਾਰਤ ਆ। ਇਹ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਬਾਗੀ ਅਖਵਾਉਣ ਵਾਲੇ ਜਾਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਚਲਾਉਣ ਵਾਲੇ ਆਗੂਆਂ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਭਾਈ ਵਿਖਾ ਦਿੱਤਾ ਹੈ। ਬਾਹਰ ਦਾ ਰਸਤਾ ਦਿਖਾਇਆ ਕਿਹਨਾਂ ਨੂੰ ਹੈ? ਜਿਹੜੇ ਕਿਸੇ ਵਕਤ ਸ਼੍ਰੋਮਣੀ ਅਕਾਲੀ ਦਲ ਦੀ ਸੱਜੀ ਖੱਬੀ ਬਾਂਹ ਨਹੀਂ ਮੈਂ ਕਹਿ ਸਕਦਾ, ਉਹ ਸ਼੍ਰੋਮਣੀ ਅਕਾਲੀ ਦਲ ਦੀ ਧੌਣ ਹੁੰਦੇ ਸੀ। ਬੀਬੀ ਜਗੀਰ ਕੌਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ, ਉਹਨਾਂ ਨੂੰ ਅਕਾਲੀ ਦਲ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਹੈ। ਚੰਦੂ ਮਾਜਰਾ ਨੂੰ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਰਹੇ, ਪ੍ਰਕਾਸ਼ ਸਿੰਘ ਬਾਦਲ ਦੇ ਹਾਣੀ ਜਿਹੜਾ ਗਰੁੱਪ ਸੀਗਾ ਉਹਨਾਂ ਵਿੱਚੋਂ ਰਹੇ, ਉਹਨਾਂ ਨੂੰ ਬਾਹਰ ਦਾ ਰਸਤਾ ਵਿਖਾ ਦਿੱਤਾ ਹੈ। ਪਰਮਿੰਦਰ ਸਿੰਘ ਢੀਂਡਸਾ, ਜਿਹੜੇ ਸੁਖਦੇਵ ਸਿੰਘ ਢੀਂਡਸਾ ਦੇ ਪੁੱਤਰ ਨੇ, ਉਹਨਾਂ ਨੂੰ ਬਾਹਰ ਦਾ ਰਸਤਾ ਵਿਖਾ ਦਿੱਤਾ ਹੈ। ਚਰਨਜੀਤ ਸਿੰਘ ਬਰਾੜ, ਜਿਹੜੇ ਕਿ ਸੁਖਬੀਰ ਬਾਦਲ ਦੀ ਸੱਜੀ ਬਾਂਹ ਖੱਬੀ ਬਾਂਹ ਤੋਂ ਵੀ ਵੱਧ ਕੇ ਸਿਆਸੀ ਸਲਾਹਕਾਰ ਤੇ ਮੁੱਖ ਬੁਲਾਰੇ ਸ਼੍ਰੋਮਣੀ ਅਕਾਲੀ ਦਲ ਦੇ ਹੁੰਦੇ ਸੀ, ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਹੈ। ਗੁਰਪ੍ਰਤਾਪ ਸਿੰਘ ਵਡਾਲਾ, ਇਹ ਕਿਹਾ ਜਾਂਦਾ ਹੈ ਵੀ ਜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕਾ ਦੁੱਕਾ ਕੁਝ ਐਸੀਆਂ ਸ਼ਖਸੀਅਤਾਂ ਨੇ ਜਿਨ੍ਹਾਂ ਦੇ ਉੱਤੇ ਕੋਈ ਬਹੁਤੇ ਇਲਜ਼ਾਮ ਨਹੀਂ ਲੱਗ ਸਕਦੇ, ਅਕਾਲੀ ਦਲ ਖੁਦ ਕਹਿੰਦਾ ਰਿਹਾ ਵੀ ਇਹਨਾਂ ਦੇ ਉੱਤੇ ਇਲਜ਼ਾਮ ਤੁਸੀਂ ਲਾ ਕੇ ਦਿਖਾਓ, ਏਡੀ ਵੱਡੀ ਕੁਰਬਾਨੀ ਹੈ ਪਰਿਵਾਰ ਦੀ, ਉਹਨਾਂ ਨੂੰ ਅੱਜ ਅਕਾਲੀ ਦਲ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਹੈ। ਅਕਾਲੀ ਦਲ ਜਿਹਦੀ ਮੈਂ ਪਹਿਲਾਂ ਗੱਲ ਕਰ ਰਿਹਾ ਸੀ, ਇੱਕ ਜਿਹੜਾ ਹੈਗਾ ਰਮਜ ਹੁੰਦੀ ਵੀ ਜੇ ਕੋਈ ਖਬਰ ਇੱਥੇ ਜੇ ਚੱਲ ਰਹੀ ਹੈ ਤਾਂ ਖਬਰ ਉਹ ਤੋਂ ਵੱਡੀ ਆਵੇ ਤਾਂ ਇਹ ਖਬਰ ਲੋਕਾਂ ਦੀ ਨਿਗਾਹ 'ਚੋਂ ਚੱਲ ਜਾਂਦੀ ਹੈ, ਫਿਰ ਉਸ ਤੋਂ ਵੱਡੀ ਖਬਰ ਆਵੇ, ਉਸ ਤੋਂ ਵੱਡੀ ਖਬਰ ਆਵੇ, ਉਸ ਤੋਂ ਤਾਂ ਖਬਰ ਚੱਲ ਰਹੀ ਸੀ ਵੀ ਸ਼੍ਰੋਮਣੀ ਅਕਾਲੀ ਦਲ ਦੇ ਮੁਖੀ ਨੂੰ ਕਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੱਦਿਆ ਜਾਏਗਾ। ਤਾਂ ਐਨ ਉਸ ਕੰਮ ਦੇ ਵਿਚਾਲੇ ਖਬਰ ਆਉਂਦੀ ਹੈ ਜੀ, ਕੇਸਰੀ ਰੰਗ ਜਾਂ ਜਿਹੜਾ ਨਿਸ਼ਾਨ ਸਾਹਿਬ ਉਹ ਨਹੀਂ ਹੋਣਾ ਚਾਹੀਦਾ, ਹੁਣ ਤੇ ਬਸੰਤੀ ਜਾਂ ਸੁਰਮਈ ਹੋਣਾ ਚਾਹੀਦਾ। ਜਿਹੜੀ ਮਰਿਆਦਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ, ਰਹਿਤ ਮਰਿਆਦਾ ਹੈ ਸਿੱਖਾਂ ਦੀ, ਉਹ ਤੇ ਸੌ ਸਾਲ ਪਹਿਲਾਂ ਲਿਖੀ ਗਈ ਹੈ। ਉਸ ਮਰਿਆਦਾ ਦੇ ਵਿੱਚ ਜਿਹੜੀ ਗੱਲ ਲਿਖੀ ਗਈ ਕਿ ਨਿਸ਼ਾਨ ਸਾਹਿਬ ਦਾ ਰੰਗ ਬਸੰਤੀ ਜਾਂ ਸੁਰਮਈ ਹੋਵੇ, ਉਦੋਂ ਦਾ ਫਿਰ ਰੰਗ ਆਖਿਰ ਇਹ ਕਿਸ ਤਰ੍ਹਾਂ ਰਹੇ? ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਉਹੀ ਕੇਸਰੀ ਨਿਸ਼ਾਨ ਝੂਲਦਾ ਰਿਹਾ, ਹੋਰ ਗੁਰਧਾਮਾਂ ਦੇ ਸਥਾਨਾਂ ਦੇ ਉੱਤੇ ਵੀ ਉਹ ਕੇਸਰੀ ਨਿਸ਼ਾਨ ਸਾਹਿਬ ਝੂਲਦਾ ਰਿਹਾ। ਇਹਨੂੰ ਲੈ ਕੇ ਚਰਚਾਵਾਂ ਹੋਣੀਆਂ ਲਾਜ਼ਮੀ ਵੀ ਸੀ, ਇਹਨੂੰ ਲੈ ਕੇ ਮਤੇ ਵੀ ਹੋਣੇ ਚਾਹੀਦੇ ਨੇ, ਸੰਗਤ ਦੇ ਵਿੱਚ ਵਿਚਾਰਾਂ ਵੀ ਹੋਣੀਆਂ ਚਾਹੀਦੀਆਂ ਨੇ, ਕੁਝ ਚੰਗਾ ਨਿਕਲਦਾ ਵੀ ਆਖਰ ਸਿੱਖਾਂ ਦਾ ਇਤਿਹਾਸਕ ਅਸਲੀ ਨਿਸ਼ਾਨ ਕਿਹੜਾ ਹੈ? ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਸੀ ਉਹ ਹੈ, ਜਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਸੁਤੰਤਰ ਸਿੱਖ ਰਾਜ ਦੀ ਸਥਾਪਨਾ ਕੀਤੀ ਉਹ ਹੈ, ਜਾਂ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੇ ਸਮੇਂ ਕਿਹੜਾ ਨਿਸ਼ਾਨ ਸੀ? ਇਹਨਾਂ ਤੇ ਚਰਚਾ ਹੋਣੀ ਚਾਹੀਦੀ ਸੀ, ਇਹਨਾਂ ਤੇ ਵਿਚਾਰ ਹੋਣੀ ਚਾਹੀਦੀ ਸੀ, ਇਹਨਾਂ ਤੇ ਇਤਿਹਾਸਕਾਰਾਂ ਨੂੰ ਕੁਝ ਸੁਨੇਹੇ ਪੇਸ਼ ਕਰਨੇ ਚਾਹੀਦੇ ਸੀ। ਇਹ ਖਬਰ ਆਈ ਤਾਂ ਉਸ ਤੋਂ ਕੁਝ ਘੰਟੇ ਬਾਅਦ ਹੀ ਖਬਰ ਆ ਗਈ ਜੀ, pardeep kaler ਨੇ ਵੱਡੇ ਖੁਲਾਸੇ ਕਰ ਦਿੱਤੇ ਵੀ ਭਾਈ ਮੁਆਫੀ ਤੇ ਡੇਰੇ ਵਾਲੇ ਨੇ ਮੰਗੀ ਨਹੀਂ ਸੀ, ਮੁਆਫੀ ਤੇ ਦਲਜੀਤ ਸਿੰਘ ਚੀਮਾ ਨੇ ਹਿੰਦੀ ਤੋਂ ਜਦੋਂ ਪੰਜਾਬੀ ਬਣਾਈ ਉਹ ਥੱਲੇ ਆਪਣੇ ਆਪ ਹੀ ਲਿਖਤਾ, pardeep kaler ਕਹਿ ਰਿਹਾ, ਉਹਨਾਂ ਨੇ ਲਿਖਤਾ ਭਾਈ ਖਿਮਾ ਯਾਚਨਾ। ਕਿੱਡੇ ਵੱਡੇ ਖੁਲਾਸੇ ਨੇ, ਇਹਨਾਂ ਖੁਲਾਸਿਆਂ ਦੇ ਜਿਹੜੇ ਨੇ ਉਹ ਮੂੰਹ ਕਿੱਧਰ ਨੂੰ ਖੁੱਲ੍ਹ ਗਏ ਨੇ, ਇਹ ਜਿਹੜੀਆਂ ਸਵਾਲਾਂ ਦੀਆਂ ਤੋਪਾਂ ਨੇ ਇਹਨਾਂ ਦੇ ਮੂੰਹ ਕਿੱਧਰ ਨੂੰ ਖੁੱਲ੍ਹ ਗਏ ਨੇ। ਪੰਥ ਤੇ ਦੋ ਹਜ਼ਾਰ ਪੰਦਰਾਂ ਤੋਂ ਸਵਾਲ ਕਰ ਰਿਹਾ ਸੀ ਵੀ ਆਖਰ ਇਹ ਮੁਆਫੀ ਦਿੱਤੀ ਕਿਉਂ ਗਈ, ਕਿਹੜੀ ਸੰਗਤ ਨੇ ਮੁਆਫੀ ਕਿਹਾ ਸੀ, ਕਿਹੜੀ ਸੰਗਤ ਨੇ ਕਿਹਾ ਸੀ ਵੀ ਸਾਡਾ ਭਾਈ ਗੱਡਾ ਖਲੋਤਾ ਡੇਰੇ ਵਾਲਿਆਂ ਕੋਲੋਂ। ਅਕਾਲੀ ਦਲ ਦੇ ਆਗੂ ਇਹ ਕਹਿੰਦੇ ਰਹੇ ਵੀ ਜੀ ਉਦੋਂ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਬਣ ਗਏ ਸੀ, ਡੇਰੇ ਵਾਲਿਆਂ ਦੇ ਤੇ ਸਿੱਖਾਂ ਦੇ ਆਪਸੀ ਇਸ ਤਰ੍ਹਾਂ ਦੇ ਜੀ ਰਿਸ਼ਤੇ ਖਰਾਬ ਹੋ ਰਹੇ ਸੀ, ਆਪਸੀ ਸੰਬੰਧ ਖਰਾਬ ਹੋ ਰਹੇ ਸੀ। ਕਿਹੜੀ ਸੰਗਤ ਨੇ ਕਿਹਾ ਵੀ ਸਾਨੂੰ ਹੇਜ ਜਾਗਿਆ ਡੇਰੇ ਪ੍ਰੇਮੀਆਂ ਦਾ? ਇਹ ਤੇ ਅਕਾਲੀ ਦਲ ਨੂੰ ਵੋਟਾਂ ਪਿਆਰੀਆਂ ਸੀ। ਇਹ ਸਪਸ਼ਟ ਹੈ, ਅਕਾਲੀ ਦਲ ਨੇ ਉਸ ਵਕਤ ਵੋਟ ਬੈਂਕ ਦੇ ਲਾਲਚ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਉਹ ਸ਼ਾਖ ਨੂੰ ਜਿਹੜਾ ਹੈਗਾ ਉਹ ਸਵਾਲੀਆ ਚਿੰਨ੍ਹਾਂ ਦੇ ਵਿੱਚ ਖੜੇ ਕਰ ਦਿੱਤਾ ਜਿਹੜੀ ਬਹੁਤ ਪਵਿੱਤਰ ਸ਼ਾਖ ਸੀ। ਅੱਜ ਜਿੱਥੇ ਹੁਣ ਇੱਕ ਹੋਰ ਬੜੀ ਵੱਡੀ ਇਸ ਗੱਲ ਦੇ ਵਿੱਚੋਂ ਗੱਲ ਨਿਕਲਦੀ ਹੈ, ਸੁਖਬੀਰ ਸਿੰਘ ਬਾਦਲ ਪਹਿਲਾਂ ਸਿਰਫ ਇਸ ਗੱਲ ਦੇ ਵਿੱਚ ਕਸੂਤੇ ਘਿਰੇ ਹੋਏ ਸੀ ਵੀ ਜਿਹੜੇ ਬਾਗੀ ਅਕਾਲੀਆਂ ਨੇ ਉੱਥੇ ਮੁੱਦੇ ਖੜੇ ਕਰਤੇ ਨੇ ਉਹਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਕਿਹੜਾ ਜਵਾਬ ਦੇ ਕੇ ਆਏ ਨੇ, ਜਾਂ jathedar ਸਾਹਿਬ sukhbir badal ਨੂੰ ਕਿਹੜੀ ਸੇਵਾ ਕਿਹੜੀ ਸਜ਼ਾ ਲਾਉਣਗੇ। ਪਰ ਹੁਣ ਇਸ ਤਮਾਮ ਮਾਮਲੇ ਦੇ ਵਿੱਚ ਇੱਕ ਸਭ ਤੋਂ ਅਹਿਮ ਗੱਲ ਆ ਗਈ ਹੈ ਵੀ ਬੇਸ਼ੱਕ ਮੰਨ ਲਓ ਬਾਗੀ ਅਕਾਲੀਆਂ ਦੇ ਜਿਹੜੇ ਸਵਾਲ ਉਹ ਕਿੰਨੇ ਕੁ ਸੱਚੇ ਨੇ, ਕਿੰਨੇ ਕੁ ਝੂਠੇ ਨੇ, ਉਹਨਾਂ ਦੇ jathedar ਸਾਹਿਬ ਨੇ ਕੀ ਸਜ਼ਾ ਲਾਉਣੀ ਹੈ। ਉੱਥੇ ਇੱਕ ਵੱਡਾ ਸਵਾਲ ਖੜਾ ਹੋ ਜਾਂਦਾ ਵੀ ਸੁਖਬੀਰ ਸਿੰਘ ਬਾਦਲ ਦੋ ਹਜ਼ਾਰ ਸੱਤ ਦੇ ਵਿੱਚ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਜਿਹੜੇ ਅਕਾਲ ਪੁਰਖ ਚਲਾਣਾ ਅਕਾਲ ਪੁਰਖ ਦੇ ਚਰਨਾਂ 'ਚ ਚਲਾਣਾ ਕਰ ਗਏ ਨੇ ਕੁਝ ਸਾਲ ਪਹਿਲਾਂ, ਉਹਨਾਂ ਨੇ ਦੋ ਹਜ਼ਾਰ ਸੱਤ ਦੇ ਵਿੱਚ ਮਈ ਦੇ ਵਿੱਚ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਧਰਤੀ ਤੇ ਸਮੁੱਚੇ ਖਾਲਸਾ ਪੰਥ ਨੂੰ ਸੁਨੇਹਾ ਲਾਇਆ ਵੀ ਕੋਈ ਵੀ ਸਿੱਖ ਡੇਰਾ ਸਰਸਾ ਦੇ ਨਾਲ ਰੋਟੀ ਬੇਟੀ ਦੀ ਸਾਂਝ ਨਾ ਰੱਖੇ, ਵੀ ਸੁਖਬੀਰ ਸਿੰਘ ਬਾਦਲ ਫਿਰ ਤੁਸੀਂ ਲੁਕ ਲੁਕ ਕੇ ਵੋਟਾਂ ਮੰਗਣ ਮੰਗਣ ਕਿਉਂ ਡੇਰੇ ਕੋਲ ਜਾਂਦੇ ਰਹੇ? ਇਹ ਤੁਹਾਡੇ ਜਿਹੜੇ ਉਸ ਵਕਤ ਦੇ ਜਿਹੜੇ ਸੰਬੰਧੀ, ਉਸ ਵਕਤ ਦੇ ਤੁਹਾਡੇ ਨਜ਼ਦੀਕੀ ਡੇਰਾ ਸਰਸਾ ਦੇ ਸਿਆਸੀ ਸਲਾਹਕਾਰ pardeep kaler ਨੇ ਇਲਜ਼ਾਮ ਲਾਏ ਨੇ ਕਿ ਸੁਖਬੀਰ ਸਿੰਘ ਬਾਦਲ ਨੂੰ ਇਸ ਗੱਲ ਦਾ ਵੀ ਜਿਹੜਾ ਹੈਗਾ ਖਮਿਆਜਾ ਭੁਗਤਣਾ ਪਵੇਗਾ ਵੀ ਜੇ ਕੋਈ ਸਿੱਖ ਹੋ ਕੇ ਸ੍ਰੀ akal takhat ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰਦਾ ਤਾਂ ਉਹਨੂੰ ਕਿੱਡੀ ਵੱਡੀ ਸਜ਼ਾ, ਕਿੱਡੀ ਵੱਡੀ ਜਿਹੜੀ ਹੈਗੀ ਆ ਉਹਨੂੰ ਪੰਥ ਦੇ ਵੱਲੋਂ ਜਿਹੜੀ ਹੈਗੀ ਆ ਉਹ ਸਜ਼ਾ ਤੇ ਸਵਾਲਾਂ ਦੇ ਕਟਹਿਰੇ 'ਚ ਖੜਾ ਹੋਣਾ ਚਾਹੀਦਾ। ਅੱਜ ਇਤਿਹਾਸਕ ਸਮਾਂ ਹੈ, ਸਿੱਖ ਕਹਿ ਰਹੇ ਨੇ, ਸ਼੍ਰੋਮਣੀ akali dal ਦੇ ਆਗੂ ਕਹਿ ਰਹੇ ਨੇ, ਸ਼੍ਰੋਮਣੀ akali dal ਦਾ ਥਿੰਕ ਟੈਂਕ ਰਹੇ ਹਰਵਿੰਦਰ ਸਿੰਘ ਖਾਲਸਾ ਦੇ ਨਾਲ ਪਿਛਲੇ ਦਿਨ ਅਸੀਂ ਮੁਲਾਕਾਤ ਕੀਤੀ, ਉਹਨਾਂ ਕਿਹਾ ਵੀ jathedar ਸਾਹਿਬ ਦੇ ਕੋਲ ਇਤਿਹਾਸਕ ਸਮਾਂ ਹੈ। jathedar ਸਾਹਿਬ, ਜੇ ਤਾਂ ਤੁਸੀਂ sukhbir badal ਨੂੰ ਭਾਂਡੇ ਮਾਂਜਣ ਦੀ, ਥੋੜ੍ਹਾ ਚਿਰ ਬਾਣੀ ਪੜ੍ਹਨ ਦੀ ਜਾਂ ਦੇਗ ਕਰਾਉਣ ਦੀ ਸੇਵਾ ਲਾ ਦਿਓਗੇ, ਠੀਕ ਹੈ, ਤੁਸੀਂ ਪੰਜ ਸੱਤ ਸਾਲ ਹੋਰ jathedar ਬਣੇ ਰਹੋਗੇ, ਪਰ ਜੇ ਤੁਸੀਂ sukhbir badal ਨੂੰ ਕੁਝ ਐਸੀ ਸਜ਼ਾ ਲਾਓਗੇ, ਐਸੀ ਸੇਵਾ ਲਾਓਗੇ ਕਿ ਲੋਕ ਯਾਦ ਰੱਖਣ ਵੀ ਜੇ ਕੋਈ ਇਸ ਰੁਤਬੇ ਤੇ ਜਾ ਕੇ ਕੋਈ ਅਜਿਹੇ ਗੁਨਾਹ ਕਰਦਾ ਹੈ ਜਾਂ ਕਿਸੇ ਤੇ ਇਸ ਰੁਤਬੇ ਦੇ ਉੱਤੇ ਜਾ ਕੇ ਇਸ ਤਰ੍ਹਾਂ ਦੀਆਂ ਤੋਹਮਤਾਂ ਲੱਗਣ ਵੀ ਉਹਨੇ ਪੰਥ ਨਾਲ ਗੱਦਾਰੀ ਕੀਤੀ ਹੈ, ਤਾਂ ਆਉਂਦੀਆਂ ਸਦੀਆਂ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦੇ ਜਿਹੜੇ ਗੁਨਾਹ ਨਹੀਂ ਕਰੇਗਾ ਔਰ ਤੁਹਾਡੇ ਚਰਨ ਲੋਕ ਧੋ ਧੋ ਕੇ ਪੀਣਗੇ। akali dal ਦੇ ਆਗੂ ਮੰਗ ਕਰ ਰਹੇ ਨੇ। ਤੇ ਕੀ ਸ੍ਰੀ akal takhat ਸਾਹਿਬ ਦੇ ਸਿੰਘ ਸਾਹਿਬ ਜਿਹੜੇ ਪਿਛਲੇ ਦਸ ਦਿਨਾਂ ਦੇ ਵਿੱਚ ਦੋ ਤਿੰਨ ਗੇੜੇ ਯੂਕੇ ਦੇ ਲਾ ਆਏ ਨੇ, ਉਹ ਵਿਦੇਸ਼ ਦੇ ਵਿੱਚ ਪੰਥ ਪ੍ਰਚਾਰ ਦੀ ਫੇਰੀ ਦੇ ਉੱਤੇ ਬਹੁਤ ਵਿਅਸਤ ਨੇ। ਪੰਜਾਬ ਦੇ ਵਿੱਚ ਪੰਥਕ ਪਾਰਟੀ ਰਹੀ ਸ਼੍ਰੋਮਣੀ akali dal ਬਾਦਲ ਦੇ ਉੱਤੇ ਬਹੁਤ ਭੱਦੇ ਇਲਜ਼ਾਮ ਲੱਗ ਰਹੇ ਨੇ। ਬੇਅਦਬੀ ਕਰਨ ਵਾਲੇ ਜਿਹੜੇ ਨੇ ਡੇਰਾ ਪ੍ਰੇਮੀ, ਡੇਰੇ ਦੇ ਮੁਖੀ, ਸਿੱਖਾਂ ਨੂੰ ਜਲੀਲ ਕਰਨ ਵਾਲੇ ਜਿਹੜੇ ਨੇ ਡੇਰਾ ਪ੍ਰੇਮੀ, ਡੇਰੇ ਦੇ ਮੁਖੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸਵਾਂਗ ਰਚਾ ਕੇ ਰੀਸ ਕਰਨ ਵਾਲਾ ਡੇਰਾ ਸਰਸਾ ਦਾ ਨਜ਼ਦੀਕੀ ਵਿਅਕਤੀ ਜਿਹੜਾ ਸ਼੍ਰੋਮਣੀ akali dal ਦੇ ਮੌਜੂਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਬਹੁਤ ਵੱਡੇ ਇਲਜ਼ਾਮ ਲਾ ਰਿਹਾ। ਹਾਲਾਂਕਿ ਇਹ ਜਦੋਂ ਅਸੀਂ ਰਿਕਾਰਡਿੰਗ ਕਰ ਰਹੇ ਹਾਂ, ਇਸ ਤੋਂ ਕੁਝ ਮਿੰਟ ਪਹਿਲਾਂ ਹੀ ਜਿਹੜਾ ਹੈਗਾ ਸੁਖਬੀਰ ਸਿੰਘ ਬਾਦਲ ਦਾ ਇੱਕ ਅੰਗਰੇਜ਼ੀ ਦਾ ਟਵੀਟ ਆਉਂਦਾ, ਉਹਦੇ 'ਚ ਉਹਨਾਂ ਨੇ pardeep kaler ਦੇ ਨਾਲ ਸਮੁੱਚੇ ਜਿਹੜਾ ਇਲਜ਼ਾਮਬਾਜ਼ੀਆਂ ਦਾ ਖੰਡਨ ਕੀਤਾ ਵੀ ਇਹ ਤੇ ਜੀ ਸਿਆਸੀ ਮਫਾਦ ਦੇ ਲਈ ਕਰ ਰਿਹਾ ਜਾਂ ਇਹਨੂੰ ਵਰਤਿਆ ਜਾ ਰਿਹਾ। ਕੌਣ ਵਰਤ ਰਿਹਾ ਭਾਈ pardeep kaler ਨੂੰ? ਇਹ ਗੱਲਾਂ ਲੁਕੀਆਂ ਰਹਿਣਗੀਆਂ ਜਾਂ ਨਹੀਂ ਰਹਿਣਗੀਆਂ? ਜਾਂ ਅੱਜ ਤੋਂ ਦਸ ਸਾਲ ਪਹਿਲਾਂ ਕਿੰਨੇ ਕਿਹਨੂੰ ਵਰਤਿਆ, ਇਹ ਗੱਲਾਂ ਲੁਕੀਆਂ ਨਹੀਂ ਰਹੀਆਂ। ਜੇ ਉਹ ਨਹੀਂ ਲੁਕੀਆਂ ਗਈਆਂ ਰਹੀਆਂ ਤੇ ਇਹ ਵੀ ਨਹੀਂ ਲੁਕੀਆਂ ਰਹਿਣਗੀਆਂ। ਕੋਈ ਕਹਾਵ ਗਾਣਾ ਜਿਹਾ ਹੁੰਦਾ ਨਾ ਵੀ ਦਿਨ ਉਹ ਨਹੀਂ ਰਹੇ ਤੇ ਇਹ ਵੀ ਨਹੀਂ ਰਹਿਣੇ। ਜੇ ਅੱਜ ਤੋਂ ਨੌ ਸਾਲ ਪਹਿਲਾਂ ਵਾਲੇ ਹਾਲਾਤ ਅੱਜ ਨਹੀਂ ਰਹੇ ਤਾਂ ਅੱਜ ਵਾਲੇ ਹਾਲਾਤ ਆਉਣ ਵਾਲੇ ਸਮੇਂ ਦੇ ਵਿੱਚ ਨਹੀਂ ਰਹਿਣਗੇ। ਬਹੁਤ ਸਾਰੇ ਸਵਾਲ ਨੇ, ਪੰਥਕ ਲੋਕ ਜਿਹੜੇ ਨੇ ਚਿੰਤਾ ਕਰ ਰਹੇ ਨੇ। ਇਹ ਸਮੁੱਚੇ ਜਿਹੜੇ ਮਾਮਲੇ ਦੇ ਵਿੱਚ ਨਾ ਬਹੁਤ ਸਾਰੇ ਲੋਕ ਨੇ ਜਿਹੜੇ ਸਵਾਦ ਲੈ ਰਹੇ ਨੇ, ਅੱਛਾ ਬਣਦਾ ਕੀ ਹੈ, ਵੇਖੀਏ ਤਾਂ ਸਹੀ ਸੁੱਖਾਂ ਦਾ ਕੀ ਬਣੂਗਾ, ਵੇਹਣੇ ਆ jathedar ਕੀ ਸਜ਼ਾ ਲਾਉਂਦਾ sukhbir badal ਨੂੰ। ਕੁਝ ਇਹ ਸੋਚ ਰਹੇ ਨੇ ਔਰ ਕੁਝ ਇਹ ਸੋਚ ਰਹੇ ਨੇ jathedar ਸਾਹਿਬ sukhbir badal ਹੋਵੇ ਜਾਂ ਕੋਈ ਵੀ ਹੋਵੇ ਜਾਂ ਮੁਲਕ ਦਾ ਕੋਈ ਇਦੋਂ ਵੱਡਾ ਰਾਜਾ ਹੋਵੇ, ਜੇ ਕਿਸੇ ਨੇ ਗੁਨਾਹ ਕੀਤਾ, ਕਿਸੇ ਨੇ ਪੰਥ ਦੇ ਨਾਲ ਜਿਹੜੀ ਗੱਦਾਰੀ ਕੀਤੀ ਆ, ਤਾਂ ਐਸੀ ਸਜ਼ਾ ਦਿਓ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀਆਂ ਪੁਸ਼ਤਾਂ ਯਾਦ ਰੱਖਣ। ਔਰ ਹਾਂ, ਜੇ ਸੁਖਬੀਰ ਸਿੰਘ ਬਾਦਲ ਨੇ ਕੋਈ ਗੁਨਾਹ ਹੀ ਨਹੀਂ ਕੀਤਾ, ਜੇ ਝੂਠੇ ਸਵਾਲ ਖੜ੍ਹੇ ਕੀਤੇ ਨੇ, ਤਾਂ ਫਿਰ ਇਹ ਝੂਠੇ ਸਵਾਲ ਬਣਾ ਕੇ ਤਖਤ ਸਾਹਿਬ ਤੇ ਲਿਜਾਣ ਵਾਲਿਆਂ ਨੂੰ ਵੀ ਤੁਸੀਂ ਬਰਾਬਰ ਦੀ ਸਜ਼ਾ ਦਿਓ ਵੀ ਇਹ ਪੰਥ ਦਾ ਤਖਤ ਹੈ, ਕੋਈ ਦੁਨਿਆਵੀ ਕਚਹਿਰੀ ਨਹੀਂ ਹੈ ਵੀ ਜਿੱਥੇ ਤੁਸੀਂ ਝੂਠੇ ਸਬੂਤ ਲੈ ਜਾਓ ਜਾਂ ਝੂਠੇ ਇਦਾਂ ਹੀ ਚਿੱਠੀਆਂ ਲੈ ਜਾਓ। ਮਾਮਲਾ ਤੇ ਤੁਹਾਡਾ ਵੋਟਾਂ ਦੇ ਵਿੱਚ ਹਾਰਨ ਦਾ ਹੈ। ਤੁਸੀਂ ਐਤਕੀ ਨਹੀਂ ਜਿੱਤੇ, ਤੁਹਾਡਾ ਕੋਈ ਇੱਕੋ ਹੀ ਬੀਬੀ ਜਿੱਤੀ ਹੈ, ਤੁਸੀਂ ਹਾਰ ਗਏ ਹੋ। ਬੇਅਦਬੀ ਵੇਲੇ ਤੁਸੀਂ ਸਾਰੇ ਇਕੱਠੇ ਸੀ, ਬੇਅਦਬੀ ਦੀਆਂ ਘਟਨਾਵਾਂ ਵੇਲੇ ਤੁਸੀਂ ਸਾਰੇ ਇਕੱਠੇ ਸੀ, ਡੇਰੇ ਮੁਖੀ ਨੂੰ ਮਾਫੀ ਦੇਣ ਵੇਲੇ ਤੁਸੀਂ ਇਕੱਠੇ ਸੀ, ਜਦੋਂ ਸਰਸੇ ਵਾਲੇ ਦੀ ਫਿਲਮ ਉਹ ਬੈਨ ਹੋਈ ਜਾਂ ਚੱਲੀ ਉਦੋਂ ਤੁਸੀਂ ਸਾਰੇ ਇਕੱਠੇ ਸੀ, ਡੇਰੇ ਵਾਲੇ ਕੋਲ ਵੋਟਾਂ ਮੰਗਣ ਵੇਲੇ ਤੁਸੀਂ ਇਕੱਠੇ ਸੀ। ਅੱਜ ਤੁਸੀਂ ਇੱਕ ਦੂਜੇ ਤੇ ਇਲਜ਼ਾਮ ਲਾ ਰਹੇ ਹੋ, ਤਾਂ ਕਿਹੜਾ ਵੱਡਾ ਦੋਸ਼ੀ ਹੈ, ਕਿਹੜਾ ਛੋਟਾ ਦੋਸ਼ੀ ਹੈ? jathedar ਸਾਹਿਬ ਕਿਹਨੂੰ ਕਿੰਨੀ ਸਜ਼ਾ ਲਾਉਣਗੇ ਔਰ ਕੀ ਸਜ਼ਾ ਲਾਉਣਗੇ, ਇਹ ਤੇ ਜਿਹੜੀਆਂ ਉਮੀਦਾਂ ਔਰ ਪੰਥ ਦੀਆਂ ਜਿਹੜੀਆਂ ਨਿਗਾਹਾਂ ਉਹ ਟਿਕੀਆਂ ਹੋਈਆਂ ਨੇ। ਇਹ ਸਪਸ਼ਟ ਹੈ, ਇਹ ਸਮਾਂ ਬਹੁਤ ਇਤਿਹਾਸਕ ਹੈ ਇਸ ਦਲ ਦੇ ਲਈ, ਸ਼੍ਰੋਮਣੀ akali dal ਦੇ ਲਈ, ਸਿੱਖਾਂ ਦੇ ਲਈ। ਜਿਸ ਵਕਤ ਭਾਰਤ ਦੀਆਂ ਵੱਡੀਆਂ ਸਿਆਸੀ ਧਿਰਾਂ ਜਿਹੜੀਆਂ ਖੇਤਰੀ ਪਾਰਟੀਆਂ ਨੂੰ ਖਤਮ ਕਰਨ ਦੀ ਜਿਹੜੀ ਹੈਗੀ ਕੋਸ਼ਿਸ਼ ਕਰ ਰਹੀਆਂ ਨੇ, ਤਾਂ ਖੇਤਰੀ ਪਾਰਟੀ ਪੰਜਾਬ ਦੀ ਸ਼੍ਰੋਮਣੀ akali dal ਆਪਣੇ ਆਪ ਨੂੰ ਰਿਵਾਈਵ ਕਰਨ ਦੇ ਲਈ, ਆਪਣੇ ਆਪ ਨੂੰ ਮੁੜ ਤੋਂ ਸੁਰਖਰੂ ਕਰਨ ਦੇ ਲਈ ਕੀ ਇਸ ਪਾਰਟੀ ਦੇ ਮੁਖੀ, ਜਿਨ੍ਹਾਂ ਨੂੰ ਪੰਥ ਕਹਿ ਰਿਹਾ, ਜਿਨ੍ਹਾਂ ਨੂੰ ਇਹਨਾਂ ਦੀ ਪਾਰਟੀ ਦੇ ਕੁਛ ਆਗੂ ਕਹਿ ਰਹੇ ਨੇ, ਪਾਰਟੀ ਬਚਾਉਣੀ ਆ ਅਸਤੀਫਾ ਦੇ ਦਿਓ ਭਾਈ, ਹੁਣ ਉਹ ਅਹੁਦਾ ਪਿਆਰਾ ਜਾਂ ਉਹ ਪਾਰਟੀ ਪਿਆਰੀ ਹੈ, ਇਹ ਤੇ ਸਪਸ਼ਟ ਹੋ ਜਾਏਗਾ ਆਉਣ ਵਾਲੇ ਸਮੇਂ ਦੇ ਵਿੱਚ। ਬਹੁਤ ਬਹੁਤ ਸ਼ੁਕਰੀਆ, ਤੁਸੀਂ ਜੁੜੇ ਰਹੋ Jasveer Singh Show ਦੇ ਨਾਲ। ਆਉਣ ਵਾਲੇ ਦਿਨਾਂ ਦੇ ਵਿੱਚ akali dal ਦੇ ਇਸ ਧੜੇ ਤੇ ਉਸ ਧੜੇ ਤੇ ਉਸ ਵਕਤ ਤੇ ਦੋ ਹਜ਼ਾਰ ਪੰਦਰਾਂ ਦੇ ਉਹ ਸਿੱਖ ਜਿਹੜੇ ਉਸ ਵਕਤ ਦੀ ਅਕਾਲੀ ਭਾਜਪਾ ਸਰਕਾਰ ਦੇ ਕੁਝ ਮਾਮਲਿਆਂ ਤੋਂ ਪੀੜਤ ਨੇ, ਜਿਨ੍ਹਾਂ ਦੇ ਪੁੱਤ ਚਲੇ ਗਏ, ਜਿਨ੍ਹਾਂ ਦੇ ਪਿਤਾ ਚਲੇ ਗਏ, ਜਿਨ੍ਹਾਂ ਦੇ ਉੱਤੇ ਉਸ ਵਕਤ ਪਰਚੇ ਹੋਏ, ਜਿਨ੍ਹਾਂ ਤੇ ਤਸ਼ੱਦਦ ਹੋਇਆ, ਉਹਨਾਂ ਸ਼ਖਸੀਅਤਾਂ ਦੇ ਨਾਲ ਵੀ ਜਿਹੜੀਆਂ ਖਾਸ ਮੁਲਾਕਾਤਾਂ ਲੈ ਕੇ ਅਸੀਂ ਹਾਜ਼ਰ ਹੋਵਾਂਗੇ। ਧੰਨਵਾਦ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।